ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਸੈਂਤੀ, ਆਓ ਸੁਣਦੇ ਹਾਂ। ਮੇਰੇ ਪੁਰਾਣੇ ਦੋਸਤ ਸੁਰਿੰਦਰ ਸਿੰਘ ਨੇ ਇੱਕ ਗੁਣਵਾਨ ਸਿੱਖ ਪਰਿਵਾਰ ਨਾਲ ਮੇਰੀ ਮਿਲਣੀ ਕਰਵਾਈ ਤੇ ਮੈਂ ਉਹਨਾਂ ਦੇ ਗੁਣਾਂ ਦੀਆਂ ਕਹਾਣੀਆਂ ਸੁਣ ਕੇ ਬੜਾ ਇੰਸਪਾਇਰ ਹੋਇਆ ਕਿ ਗੁਰੂ ਦੇ ਪਿਆਰੇ ਬਿਨਾਂ ਸ਼ੋਰ ਕੀਤੇ ਸਹਿਜੇ-ਸਹਿਜੇ ਗੁਣਾਂ ਦੀ ਖੇਤੀ ਨੂੰ ਆਪਣੇ ਘਰ ਵਿੱਚ ਤੇ ਅੜੋਸ-ਪੜੋਸ ਵਿੱਚ ਕਿਵੇਂ ਵਧਾਉਂਦੇ ਰਹਿੰਦੇ ਹਨ। ਆਓ ਸਾਰੀ ਵਿਥਿਆ ਸੁਣਦੇ ਹਾਂ। ਮੇਰਾ ਸਕੂਲ ਜਮਾਤੀ, ਜੋ ਮੇਰੇ ਸ਼ਹਿਰ ਤੋਂ ਵੀਹ ਕਿਲੋਮੀਟਰ ਦੀ ਦੂਰੀ 'ਤੇ ਪਿੰਡ ਵਿੱਚ ਰਹਿੰਦਾ ਹੈ, ਆਪਣੀ ਦਸ ਏਕੜ ਦੀ ਖੇਤੀ ਨੂੰ ਸੰਭਾਲਦਾ ਹੈ। ਅਗਾਂਹਵਧੂ ਕਿਸਾਨ ਹੈ, ਸੋਖਾ ਹੈ, ਚੰਗੀ ਸੋਚ ਰੱਖਦਾ ਹੈ। ਉਸ ਨੇ ਮੈਨੂੰ ਕਿਹਾ, ਇਸ ਐਤਵਾਰ ਤੂੰ ਜ਼ਰੂਰ ਆਉਣਾ ਹੈ, ਮੈਂ ਤੇਰੇ ਘਰ ਤਾਂ ਕਈ ਵਾਰ ਆਇਆ ਪਰ ਤੂੰ ਕਦੀ ਨਹੀਂ ਆਇਆ। ਮੈਨੂੰ ਕੋਈ ਬਹੁਤਾ ਕੰਮ ਤਾਂ ਨਹੀਂ ਸੀ, ਮੈਂ ਕਿਹਾ, ਮੈਂ ਆ ਜਾਵਾਂਗਾ ਇਸ ਐਤਵਾਰ। ਮੈਂ ਸਵੇਰੇ ਗਿਆਰਾਂ ਵਜੇ ਉਸ ਦੇ ਘਰ ਪਹੁੰਚ ਗਿਆ। ਭਾਬੀ ਅੱਜ ਦੇ ਜ਼ਮਾਨੇ ਵਿੱਚ ਵੀ ਚਰਖਾ ਕੱਤਦੀ ਸੀ। ਮੈਂ ਸੁਰਿੰਦਰ ਨੂੰ ਕਿਹਾ, ਮੈਂ ਚਰਖੇ ਦੀ ਆਵਾਜ਼ ਸੁਣ ਰਿਹਾ ਹਾਂ, ਭਾਬੀ ਨੂੰ ਨਹੀਂ, ਮੈਨੂੰ ਬੜਾ ਪਿਆਰਾ ਲੱਗ ਰਿਹਾ ਹੈ, ਭਾਬੀ ਨੂੰ ਦੱਸਣਾ ਨਹੀਂ, ਥੋੜ੍ਹੀ ਦੇਰ ਬਾਅਦ ਉਠਾਉਣਾ। ਅਸੀਂ ਭਾਬੀ ਦੇ ਪਿੱਛੇ ਦੋ ਕੁਰਸੀਆਂ ਰੱਖ ਕੇ ਬੈਠ ਗਏ। ਚਰਖੇ ਦੀ ਘੂਕਰ ਵਿੱਚੋਂ ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਵਾਹਿਗੁਰੂ ਦਾ ਸਿਮਰਨ ਹੋ ਰਿਹਾ ਹੋਵੇ। ਬੜਾ ਅਨੰਦ ਆ ਰਿਹਾ ਸੀ। ਇਹ ਅਨੰਦ ਮੈਂ ਪੰਦਰਾਂ ਕੁ ਮਿੰਟ ਲਿਆ, ਫਿਰ ਭਾਬੀ ਨੇ ਮੂੰਹ ਨਾਲ ਬੋਲ ਕੇ ਵਾਹਿਗੁਰੂ ਦੀ ਧੁਨ ਛੇੜ ਦਿੱਤੀ। ਇਹ ਤਾਂ ਹੋਰ ਅਨੰਦਮਈ ਹੋ ਗਿਆ, ਦਿਲ ਨੂੰ ਟੁੰਬਣ ਲੱਗਾ। ਜਦੋਂ ਭਾਬੀ ਉੱਠੀ ਤਾਂ ਮੈਂ ਉਸਦੇ ਪੈਰਾਂ ਨੂੰ ਹੱਥ ਲਗਾ ਦਿੱਤਾ ਤੇ ਕਿਹਾ, ਭਾਬੀ ਤੂੰ ਧੰਨ ਹੈਂ, ਅੱਜ ਦੇ ਜ਼ਮਾਨੇ ਵਿੱਚ ਚਰਖਾ ਵੀ ਕੱਤਦੀ ਹੈਂ ਤੇ ਸਿਮਰਨ ਵੀ ਕਰ ਰਹੀ ਹੈਂ। ਇਹ ਅਲੌਕਿਕ ਨਜ਼ਾਰਾ ਬਹੁਤ ਚੰਗਾ ਲੱਗਾ। ਤੁਸੀਂ ਧੰਨ ਹੋ, ਧੰਨ ਹੋ। ਭਾਬੀ ਨੇ ਕਿਹਾ, ਨਹੀਂ ਵੀਰੇ, ਮੈਨੂੰ ਚਰਖਾ ਕੱਤਣ ਦਾ ਸ਼ੌਕ ਨਹੀਂ, ਮੈਂ ਤਾਂ ਚਰਖੇ ਦੀ ਘੂਕਰ 'ਤੇ ਸਿਮਰਨ ਕਰਦੀ ਹਾਂ, ਇਹੀ ਮੇਰਾ ਸ਼ੌਕ ਹੈ, ਮੈਨੂੰ ਬੜਾ ਪਿਆਰਾ ਲੱਗਦਾ ਹੈ।
ਫਿਰ ਅਸੀਂ ਦੋਸਤ ਗੱਲਾਂ ਕਰਨ ਲੱਗ ਪਏ ਤੇ ਭਾਬੀ ਰੋਟੀ ਤਿਆਰ ਕਰਨ ਲੱਗ ਪਈ। ਪੇਂਡੂ ਲਾਈਫ ਬਾਰੇ ਮੈਂ ਸੁਰਿੰਦਰ ਤੋਂ ਕਾਫ਼ੀ ਕੁਝ ਪੁੱਛਿਆ, ਸੁਣਿਆ। ਅਜੋਕੀ ਜ਼ਿੰਦਗੀ ਵਿੱਚ ਕਿਸਾਨੀ ਧੰਦਾ ਪੂਰਾ ਇਮਾਨਦਾਰ ਨਹੀਂ ਰਿਹਾ। ਪਰ ਸੁਰਿੰਦਰ ਪੂਰੀ ਇਮਾਨਦਾਰੀ ਨਾਲ ਕੁਦਰਤੀ ਖਾਦਾਂ ਦੀ ਵਰਤੋਂ ਕਰਦਾ ਹੈ। ਨਾ ਹੀ ਜ਼ਹਿਰੀਲੀਆਂ ਦਵਾਈਆਂ ਵਰਤਦਾ ਹੈ, ਨਾ ਹੀ ਰਸਾਇਣਿਕ ਖਾਦਾਂ। ਵੱਧ ਤੋਂ ਵੱਧ ਕੰਮ ਆਪਣੇ ਹੱਥੀਂ ਕਰਦਾ ਹੈ। ਇੱਕ ਸੀਰੀ ਉਸਨੇ ਰੱਖਿਆ ਹੈ, ਇੱਕ ਛੋਟਾ ਟਰੈਕਟਰ ਵੀ ਉਸਨੇ ਰੱਖਿਆ ਹੋਇਆ ਹੈ। ਉਹੀ ਉਸਦੀ ਕਾਰ ਹੈ, ਉਹੀ ਉਸਦਾ ਟਰੈਕਟਰ ਹੈ। ਬੱਚੇ ਵਿਆਹ ਦਿੱਤੇ ਹਨ, ਨੌਕਰੀਆਂ 'ਤੇ ਹਨ, ਵੱਖਰੇ-ਵੱਖਰੇ ਸ਼ਹਿਰਾਂ ਵਿੱਚ ਹਨ। ਹੈਗੇ ਤਾਂ ਪੰਜਾਬ ਵਿੱਚ ਹੀ, ਪਰ ਥੋੜ੍ਹੀ ਦੂਰ ਹਨ। ਪੰਜਾਬ ਵਿੱਚ ਹੋਣ ਕਰਕੇ ਦੋਵੇਂ ਬੱਚੇ ਛੇਤੀ ਮਿਲਣ ਆ ਜਾਂਦੇ ਹਨ, ਦੋ-ਤਿੰਨ ਮਹੀਨਿਆਂ ਬਾਅਦ। ਦੋਵੇਂ ਲੜਕੇ ਹਨ, ਆਗਿਆਕਾਰੀ ਹਨ। ਸੁਰਿੰਦਰ ਨੂੰ ਮੈਂ ਕਿਹਾ, ਤੂੰ ਵੀ ਕਦੀ ਚਰਖੇ ਦੀ ਘੁੱਕਰ 'ਤੇ ਸਿਮਰਨ ਕੀਤਾ ਹੈ? ਉਸ ਕਿਹਾ, ਮੈਂ ਤੇਰੀ ਭਾਬੀ ਨਾਲ ਬੈਠ ਜਾਂਦਾ ਹਾਂ ਤੇ ਅਸੀਂ ਫਿਰ ਦੋਵੇਂ ਵਾਰੀ-ਵਾਰੀ ਸਿਮਰਨ ਕਰ ਲੈਂਦੇ ਹਾਂ, ਪਰ ਜਦੋਂ ਮੈਂ ਵਿਹਲਾ ਹੁੰਦਾ ਹਾਂ ਤਾਂ। ਪਰ ਤੇਰੀ ਭਾਬੀ ਤਾਂ ਰੋਜ਼ ਪੰਦਰਾਂ-ਵੀਹ ਮਿੰਟ ਅਨੰਦ ਮਾਣਦੀ ਹੈ। ਮੈਂ ਕਿਹਾ, ਭਾਬੀ ਦੇ ਨਾਲ-ਨਾਲ ਤੂੰ ਵੀ ਬੜਾ ਭਾਗਾਂ ਵਾਲਾ ਹੈਂ। ਅਸੀਂ ਫਿਰ ਬਹੁਤ ਗੱਲਾਂ ਮਾਰੀਆਂ। ਬਚਪਨ ਦੀਆਂ, ਸਕੂਲ ਦੀਆਂ, ਕਾਲਜ ਦੀਆਂ ਯਾਦਾਂ ਨੂੰ ਸੰਭਾਲਦੇ ਹੋਏ, ਉਹਨਾਂ ਵਿੱਚੋਂ ਗੁਣ ਲੱਭਦੇ ਹੋਏ ਗੱਲਾਂ ਕੀਤੀਆਂ। ਫਿਰ ਰੋਟੀ ਖਾਧੀ, ਜਿਹੜੀ ਬੜੀ ਸੁਆਦ ਬਣੀ ਹੋਈ ਸੀ। ਤਾਂ ਸੁਰਿੰਦਰ ਕਹਿਣ ਲੱਗਾ, ਵੀਰੇ ਮੇਰੇ ਦੋਸਤ, ਤੂੰ ਲੇਖਕ ਬਣ ਗਿਆ ਹੈਂ ਤੇ ਧਾਰਮਿਕ ਵਿਚਾਰਾਂ ਵਾਲਾ ਵੀ ਹੈਂ। ਮੈਂ ਤੈਨੂੰ ਆਪਣੇ ਪਿੰਡ ਦੇ ਇੱਕ ਪਰਿਵਾਰ ਨਾਲ ਮਿਲਾਉਣਾ ਚਾਹੁੰਦਾ ਹਾਂ, ਜੋ ਕਿ ਗੁਰੂ ਨਾਨਕ ਨੂੰ ਪਿਆਰ ਕਰਨ ਵਾਲਾ ਪਰਿਵਾਰ ਹੈ। ਮੈਂ ਕਿਹਾ, ਹੁਣੇ ਚੱਲੋ, ਦੇਰ ਕਿਉਂ, ਚਾਹ ਉੱਥੇ ਹੀ ਪੀਵਾਂਗੇ। ਅਸੀਂ ਚੱਲ ਪਏ। ਮੈਨੂੰ ਰਸਤੇ ਵਿੱਚ ਦੱਸਿਆ, ਸਾਡੇ ਪਿੰਡ ਦੀ ਬਾਲਮੀਕੀ ਬਰਾਦਰੀ ਵਿੱਚੋਂ ਸਿਰ ਕੱਢ ਪਰਿਵਾਰ ਹੈ, ਚੰਗਿਆਈ ਨਾਲ ਲੋਕਾਂ ਨੂੰ ਜੋੜ ਰਿਹਾ ਹੈ। ਜਦੋਂ ਅਸੀਂ ਪਹੁੰਚੇ ਤਾਂ ਛਾਂ ਵੇਲਾ ਹੋ ਗਿਆ ਸੀ। ਘਰ ਦੀ ਕਿਚਨ ਗਾਰਡਨ ਨੂੰ ਪ੍ਰੀਤਮ ਸਿੰਘ ਗੋਡੀ ਕਰ ਰਿਹਾ ਸੀ। ਪ੍ਰੀਤਮ ਸਿੰਘ ਨੇ ਪੁੱਛਿਆ, ਬਾਹਰ ਬਰਾਂਡੇ ਵਿੱਚ ਬੈਠਣਾ ਪਸੰਦ ਕਰੋਗੇ ਜਾਂ ਅੰਦਰ? ਮੈਂ ਕਿਹਾ, ਬਾਹਰ ਬਰਾਂਡੇ ਵਿੱਚ ਬੈਠਾਂਗੇ, ਤਾਜ਼ੀ ਹਵਾ ਦਾ ਅਨੰਦ ਲਵਾਂਗੇ। ਚਾਰ ਕੁਰਸੀਆਂ, ਇੱਕ ਮੇਜ਼ ਪਿਆ ਸੀ।
ਅਸੀਂ ਬੈਠ ਗਏ। ਇਤਨੇ ਨੂੰ ਪ੍ਰੀਤਮ ਸਿੰਘ ਦੀ ਪਤਨੀ ਸੁਖਵਿੰਦਰ ਕੌਰ ਨੇ ਸਤਿ ਸ੍ਰੀ ਅਕਾਲ ਆਖੀ, ਜੀ ਆਇਆਂ ਨੂੰ ਕਿਹਾ ਤੇ ਸਾਨੂੰ ਪਾਣੀ ਪੀਣ ਲਈ ਵੀ ਕਿਹਾ। ਉਹ ਦੋਵੇਂ ਪਤੀ-ਪਤਨੀ ਮੈਟ੍ਰਿਕ ਪਾਸ ਹਨ। ਪ੍ਰੀਤਮ ਸਿੰਘ ਸਰਕਾਰੀ ਮਹਿਕਮੇ ਵਿੱਚ ਕਲਰਕ ਦੀ ਪੋਸਟ 'ਤੇ ਕੰਮ ਕਰਦਾ ਹੈ। ਸੁਖਵਿੰਦਰ ਘਰ ਸੰਭਾਲਦੀ ਹੈ। ਬੱਚੇ ਦੋਵੇਂ ਜਵਾਨ ਹੋ ਗਏ ਹਨ, ਗ੍ਰੈਜੂਏਟ ਹੋ ਗਏ ਹਨ। ਵੱਡੀ ਲੜਕੀ ਹੈ, ਉਹ ਵਿਆਹੁਣ ਯੋਗ ਹੈ। ਉਹ ਦੋਵੇਂ ਪਤੀ-ਪਤਨੀ ਉਸ ਲਈ ਗੁਰਸਿੱਖ ਮੁੰਡੇ ਦੀ ਤਲਾਸ਼ ਵਿੱਚ ਲੱਗੇ ਰਹਿੰਦੇ ਹਨ। ਬੇਟਾ ਥੋੜ੍ਹਾ ਛੋਟਾ ਹੈ, ਉਹ ਸਰਕਾਰੀ ਨੌਕਰੀ ਲਈ ਉਤਾਵਲਾ ਰਹਿੰਦਾ ਹੈ ਤੇ ਮਿਹਨਤ ਕਰ ਰਿਹਾ ਹੈ। ਪ੍ਰੀਤਮ ਸਿੰਘ ਦੀ ਰਿਟਾਇਰਮੈਂਟ ਨੂੰ ਅੱਠ-ਨੌਂ ਸਾਲ ਪਏ ਹਨ। ਘਰ ਸੋਹਣਾ, ਪੱਕਾ, ਸਾਫ਼-ਸੁਥਰਾ ਬਣਿਆ ਹੋਇਆ ਹੈ। ਫਰਨੀਚਰ ਵੀ ਚੰਗਾ ਹੈ। ਅਸਲ ਵਿੱਚ ਘਰ ਦੇ ਨਾਲ-ਨਾਲ ਬੰਦਿਆਂ ਦਾ ਹਿਰਦਾ ਸੋਹਣਾ ਹੋਣਾ ਚਾਹੀਦਾ ਹੈ, ਜੋ ਸਾਨੂੰ ਵੇਖਣ ਨੂੰ ਮਿਲਿਆ। ਪਰਿਵਾਰ ਵਿੱਚੋਂ ਕਿਸੇ ਜੀਅ ਨੇ ਅੰਮ੍ਰਿਤ ਨਹੀਂ ਛਕਿਆ, ਪਰ ਸੁਖਵਿੰਦਰ ਤੇ ਪ੍ਰੀਤਮ ਨੇ ਅਮਲ ਵਿੱਚ ਅੰਮ੍ਰਿਤ ਛਕਿਆ ਹੋਇਆ ਹੈ। ਸਵੇਰੇ ਦੋਵੇਂ ਜੀਅ ਪਤੀ-ਪਤਨੀ ਤਿੰਨ ਵਜੇ ਉੱਠਦੇ ਹਨ, ਨਹਾ ਧੋ ਕੇ ਚਾਹ ਦਾ ਕੱਪ ਪੀ ਕੇ ਫਿਰ ਦੋਵੇਂ ਚਾਰ ਵਜੇ ਗੁਰਦੁਆਰੇ ਪਹੁੰਚ ਜਾਂਦੇ ਹਨ ਤੇ ਉੱਥੇ ਨਿਤਨੇਮ ਤੇ ਆਸਾ ਦੀ ਵਾਰ ਦਾ ਪਾਠ ਸੁਣ ਕੇ ਅਰਦਾਸ ਤੋਂ ਬਾਅਦ ਘਰ ਆਉਂਦੇ ਹਨ। ਸੱਤ ਵਜੇ ਘਰ ਪਹੁੰਚਦੇ ਹਨ ਤਾਂ ਸੁਖਵਿੰਦਰ ਨਾਸ਼ਤਾ ਬਣਾਉਂਦੀ ਹੈ। ਪ੍ਰੀਤਮ ਸਿੰਘ ਨੇ ਤਿਆਰ ਹੋ ਕੇ ਆਫਿਸ ਜਾਣਾ ਹੁੰਦਾ ਹੈ, ਜਿਹੜਾ ਕਿ ਤਕਰੀਬਨ ਪੈਂਤੀ ਚਾਲੀ ਕਿਲੋਮੀਟਰ ਦੂਰ ਹੈ। ਮੈਂ ਸੁਖਵਿੰਦਰ ਨੂੰ ਸਵਾਲ ਕੀਤਾ ਕਿ ਤੁਹਾਨੂੰ ਗੁਰਦੁਆਰੇ ਦੀ ਲਗਨ ਕਿੱਥੋਂ ਲੱਗੀ ਤੇ ਉੱਥੋਂ ਤੁਸੀਂ ਕੀ ਕਮਾਇਆ, ਕਿੰਨੇ ਸਾਲ ਤੋਂ ਜਾ ਰਹੇ ਹੋ? ਤਾਂ ਉਸਨੇ ਕਿਹਾ, ਮੇਰੇ ਮਾਤਾ-ਪਿਤਾ ਅੰਮ੍ਰਿਤਧਾਰੀ ਸਨ। ਜਦੋਂ ਮੈਂ ਮੈਟ੍ਰਿਕ ਕਰ ਲਈ ਤਾਂ ਮੈਂ ਸਵੇਰੇ ਆਪਣੀ ਮਾਤਾ ਨਾਲ, ਪਿਤਾ ਨਾਲ ਗੁਰਦੁਆਰੇ ਜਾਣ ਲੱਗੀ ਤੇ ਉੱਥੇ ਜਾ ਕੇ ਨਿਤਨੇਮ ਤੇ ਆਸਾ ਦੀ ਵਾਰ ਸੁਣਨੀ ਤੇ ਅਰਦਾਸ ਤੋਂ ਬਾਅਦ ਘਰ ਆਉਣਾ। ਇਹ ਮੈਨੂੰ ਉੱਥੋਂ ਹੀ ਆਪਣੇ ਪੇਕਿਆਂ ਤੋਂ, ਆਪਣੇ ਮਾਤਾ-ਪਿਤਾ ਤੋਂ ਗੁੜ੍ਹਤੀ ਮਿਲੀ ਹੈ। ਇੱਥੇ ਆ ਕੇ ਮੈਂ ਵਿਆਹ ਤੋਂ ਬਾਅਦ ਇਸੇ ਤਰ੍ਹਾਂ ਗੁਰਦੁਆਰੇ ਜਾਣਾ, ਨਿਤਨੇਮ ਤੇ ਆਸਾ ਦੀ ਵਾਰ ਸੁਣਨੀ, ਅਰਦਾਸ ਉਪਰੰਤ ਘਰ ਆਉਣਾ। ਪ੍ਰੀਤਮ ਸਿੰਘ ਨੇ ਮੈਨੂੰ ਪੂਰਾ ਸਹਿਯੋਗ ਦਿੱਤਾ ਹੈ। ਇਸੇ ਕਰਕੇ ਸਾਡਾ ਪਰਿਵਾਰ ਕਿਸੇ ਵੀ ਨਸ਼ੇ ਤੋਂ, ਬੁਰਾਈ ਤੋਂ ਮੁਕਤ ਹੈ। ਜੋ ਸਾਨੂੰ ਗੁਰਦੁਆਰੇ ਤੋਂ ਸੇਧ ਮਿਲਦੀ ਹੈ, ਅਸੀਂ ਆਪਣੇ ਪੱਲੇ ਬੰਨ੍ਹ ਲੈਂਦੇ ਹਾਂ।
ਦੋਵੇਂ ਜੀਆਂ ਦੀ ਮਨ ਵਿੱਚ ਕਿਸੇ ਦਾ ਭਲਾ ਕਰਨ ਦੀ ਸੋਚ ਬਣੀ ਰਹਿੰਦੀ ਹੈ ਤੇ ਕਰਦੇ ਵੀ ਰਹਿੰਦੇ ਹਨ, ਆਪਣੀ ਹੈਸੀਅਤ ਦੇ ਮੁਤਾਬਕ। ਮੈਂ ਪੁੱਛਿਆ, ਤੁਸੀਂ ਕੋਈ ਧਾਰਮਿਕ ਕਿਤਾਬਾਂ ਵੀ ਪੜ੍ਹਦੇ ਹੋ, ਕੁਝ ਸਿੱਖ ਇਤਿਹਾਸ ਬਾਰੇ ਜਾਣਕਾਰੀ ਹੈ? ਤਾਂ ਉਹਨਾਂ ਕਿਹਾ, ਨਹੀਂ। ਮੈਂ ਸਵੇਰੇ ਗੁਰਦੁਆਰਿਓਂ ਆ ਕੇ ਟੀ ਵੀ ਲਗਾ ਲੈਂਦੀ ਹਾਂ। ਹਰਿਮੰਦਰ ਸਾਹਿਬ ਤੋਂ ਜਿਹੜੀ ਮੁੱਖ ਵਾਕ ਦੀ ਕਥਾ ਰੋਜ਼ਾਨਾ ਆਉਂਦੀ ਹੈ, ਮੈਂ ਉਹ ਸ਼ੁਰੂ ਤੋਂ ਸੁਣਦੀ ਆ ਰਹੀ ਹਾਂ। ਉੱਥੋਂ ਹੀ ਮੈਨੂੰ ਸਿੱਖੀ ਦਾ ਗਿਆਨ ਮਿਲਿਆ ਹੈ ਤੇ ਮਿਲਦਾ ਰਹਿੰਦਾ ਹੈ। ਇਹ ਇੱਕ ਬਹੁਤ ਵਧੀਆ ਸੋਰਸ ਹੈ ਸਿੱਖਾਂ ਵਾਸਤੇ। ਹਰੇਕ ਸਿੱਖ ਨੂੰ ਰੋਜ਼ਾਨਾ ਕਥਾ ਜ਼ਰੂਰ ਸੁਣਨੀ ਚਾਹੀਦੀ ਹੈ। ਪ੍ਰੀਤਮ ਸਿੰਘ ਕਿਤਾਬਾਂ ਨਹੀਂ ਪੜ੍ਹਦਾ, ਉਹ ਆਉਂਦੇ ਜਾਂਦੇ ਮੋਬਾਇਲ 'ਤੇ ਕੀਰਤਨ ਕਥਾ ਸੁਣਦਾ ਰਹਿੰਦਾ ਹੈ। ਬੱਚੇ ਪੜ੍ਹਾਈ ਵਿੱਚ ਠੀਕ ਹਨ, ਇੰਟੈਲੀਜੈਂਟ ਹਨ, ਉਹਨਾਂ ਨੂੰ ਵੀ ਥੋੜ੍ਹਾ ਗੁਰੂ ਸਾਹਿਬਾਨ ਬਾਰੇ ਪਤਾ ਹੈ। ਮੈਂ ਉਹਨਾਂ ਉੱਤੇ ਅਜੇ ਧਾਰਮਿਕਤਾ ਦਾ ਜ਼ੋਰ ਨਹੀਂ ਪਾਇਆ, ਕਿਉਂਕਿ ਉਹ ਪੜ੍ਹਾਈ ਵਿੱਚ ਥੋੜ੍ਹਾ ਮਸਰੂਫ ਰਹਿੰਦੇ ਹਨ। ਮੈਂ ਸੁਖਵਿੰਦਰ ਤੋਂ ਫਿਰ ਪੁੱਛਿਆ, ਤੁਹਾਡੇ ਮਾਤਾ-ਪਿਤਾ ਨੇ ਤਾਂ ਅੰਮ੍ਰਿਤ ਛਕਿਆ ਹੋਇਆ ਸੀ, ਕੀ ਤੁਹਾਡੇ ਕਿਸੇ ਭੈਣ-ਭਰਾ ਨੇ ਵੀ ਅੰਮ੍ਰਿਤ ਛਕਿਆ ਹੋਇਆ ਹੈ? ਤਾਂ ਉਹਨਾਂ ਦੱਸਿਆ ਕਿ ਅੰਮ੍ਰਿਤ ਤਾਂ ਕਿਸੇ ਨੇ ਨਹੀਂ ਛਕਿਆ ਸੀ, ਪਰ ਮਾਤਾ-ਪਿਤਾ ਦਾ ਧਾਰਮਿਕ ਸਾਇਆ ਸਭ ਉੱਤੇ ਸੀ। ਕੋਈ ਸ਼ਰਾਬ ਨਹੀਂ ਪੀਂਦਾ, ਗੁਰਦੁਆਰੇ ਜਾਂਦੇ ਹਨ, ਪਾਠ ਕਰਦੇ ਹਨ। ਅੱਗੋਂ ਉਹਨਾਂ ਦੇ ਬੱਚੇ ਵੀ ਇਸੇ ਤਰ੍ਹਾਂ ਹਨ। ਮੈਂ ਫਿਰ ਪੁੱਛਿਆ, ਤੁਸੀਂ ਪਿੰਡ ਵਿੱਚ ਸਿੱਖੀ ਦੇ ਪ੍ਰਚਾਰ ਲਈ, ਸੱਚ ਦੇ ਪ੍ਰਚਾਰ ਲਈ ਕੀ ਕੀਤਾ ਹੈ? ਤਾਂ ਉਹਨਾਂ ਕਿਹਾ, ਮੇਰੀ ਗਲੀ ਦੇ ਛੇ ਘਰ ਦੁਨਿਆਵੀ ਰੰਗਾਂ ਵਿੱਚ ਸਨ। ਹੁਣ ਸਾਰੇ ਹੀ ਗੁਰੂ ਨਾਲ ਜੁੜ ਗਏ ਹਨ, ਕੇਸਾਧਾਰੀ ਹਨ, ਕੋਈ ਸ਼ਰਾਬ ਨਹੀਂ ਪੀਂਦਾ। ਤੇ ਅਸੀਂ ਸੁਖਮਨੀ ਸਾਹਿਬ ਦਾ ਪਾਠ ਘਰਾਂ ਵਿੱਚ ਕਰਦੇ ਰਹਿੰਦੇ ਹਾਂ ਤੇ ਧਰਮ ਨਾਲ ਜੁੜੇ ਰਹਿੰਦੇ ਹਾਂ। ਮੈਂ ਪੁੱਛਿਆ, ਉਹ ਤੁਹਾਡੇ ਮਗਰ ਕਿਵੇਂ ਲੱਗੇ? ਤਾਂ ਸੁਖਵਿੰਦਰ ਨੇ ਕਿਹਾ, ਉਹ ਇੰਸਪਾਇਰ ਤਾਂ ਮੇਰੇ ਤੋਂ ਹੋਏ ਹਨ। ਅਸੀਂ ਕੋਈ ਨਿੰਦਾ ਚੁਗਲੀ ਨਹੀਂ ਕਰਦੇ, ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਗੁਰੂ ਦੇ ਉਪਦੇਸ਼ਾਂ ਨੂੰ ਅਮਲ ਵਿੱਚ ਲਿਆਉਣ ਦੀ। ਮੈਂ ਕਿਹਾ, ਵਾਹ ਵਾਹ, ਸੱਤ ਦੇ ਸੱਤ ਪਰਿਵਾਰ ਸੁਖੀ ਹੋ ਗਏ ਹਨ। ਸਾਰੇ ਥੋੜ੍ਹਾ ਥੋੜ੍ਹਾ ਪਾਠ ਵੀ ਕਰ ਲੈਂਦੇ ਹਨ, ਗੁਰਦੁਆਰੇ ਵੀ ਕਦੇ-ਕਦੇ ਚਲੇ ਜਾਂਦੇ ਹਨ, ਕਿਉਂਕਿ ਸਾਰੇ ਨੌਕਰੀਆਂ ਕਰਨ ਵਾਲੇ ਜਾਂ ਕੰਮ-ਕਾਜੀ ਹਨ।
ਫਿਰ ਸੁਖਵਿੰਦਰ ਨੂੰ ਪੁੱਛਿਆ, ਕੀ ਤੁਹਾਡੇ ਬੱਚਿਆਂ 'ਤੇ ਵੀ ਤੁਹਾਡਾ ਅਸਰ ਹੈ? ਤਾਂ ਸੁਖਵਿੰਦਰ ਨੇ ਕਿਹਾ, ਹਾਂ, ਰੋਜ਼ਾਨਾ ਦੋਨੋਂ ਬੱਚੇ ਜਪੁਜੀ ਸਾਹਿਬ ਦਾ ਪਾਠ ਕਰਦੇ ਹਨ। ਹੁਣ ਮੈਂ ਇਹਨਾਂ ਨੂੰ ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ ਦੀ ਆਦਤ ਵੀ ਪਾਵਾਂਗੀ। ਪ੍ਰੀਤਮ ਸਿੰਘ ਨੇ ਕਿਹਾ, ਮੈਂ ਤਾਂ ਆਪਣੇ ਆਪ ਨੂੰ ਧੰਨ ਸਮਝਦਾ ਹਾਂ। ਸੁਖਵਿੰਦਰ ਨੇ ਮੈਨੂੰ ਗੁਰੂ ਦੇ ਲੜ ਲਗਵਾ ਲਿਆ। ਸਾਰੇ ਪਰਿਵਾਰਾਂ ਵਿੱਚ ਤਾਂ ਸ਼ਰਾਬ ਨੂੰ ਪਹਿਲ ਦਿੱਤੀ ਜਾਂਦੀ ਹੈ, ਪਰ ਮੇਰੇ ਪਰਿਵਾਰ ਵਿੱਚ ਚਾਚੇ ਤਾਏ ਪਿਛਲੀ ਗਲੀ ਵਿੱਚ ਰਹਿੰਦੇ ਹਨ, ਕੋਈ ਸ਼ਰਾਬ ਨਹੀਂ ਪੀਂਦਾ, ਸਾਰੇ ਹੀ ਗੁਰੂ ਦੇ ਲੜ ਲੱਗੇ ਹੋਏ ਹਨ। ਅਸੀਂ ਰਲ ਮਿਲ ਕੇ ਚਾਰ ਗੱਡੀਆਂ ਵਿੱਚ ਹਰਿਮੰਦਰ ਸਾਹਿਬ, ਅਨੰਦਪੁਰ ਸਾਹਿਬ, ਦਮਦਮਾ ਸਾਹਿਬ, ਕੀਰਤਪੁਰ ਸਾਹਿਬ ਆਪਣੇ ਬੱਚਿਆਂ ਸਮੇਤ ਤੀਰਥ ਯਾਤਰਾ ਵੀ ਕਰ ਲੈਂਦੇ ਹਾਂ। ਬਾਬਾ ਨਾਨਕ ਹਰ ਕਿਸੇ ਦੇ ਪਰਿਵਾਰ ਵਿੱਚ ਸੁਖਵਿੰਦਰ ਵਰਗੀ ਪਤਨੀ, ਸੁਖਵਿੰਦਰ ਵਰਗੀ ਮਾਂ ਤੇ ਸੁਖਵਿੰਦਰ ਵਰਗੀ ਲੋਕਾਂ ਦੀ ਦੋਸਤ, ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲੀ ਔਰਤ ਸਾਰੇ ਜਹਾਨ ਨੂੰ ਮਿਲੇ। ਸੁਰਿੰਦਰ ਤੇ ਮੇਰੇ ਮੂੰਹ ਵਿੱਚੋਂ ਇਹੀ ਗੱਲ ਨਿਕਲੀ, ਵਾਹਿਗੁਰੂ ਅਜਿਹਾ ਹੀ ਕਰੇ। ਪ੍ਰੀਤਮ ਤੂੰ ਵਡਭਾਗਾ ਹੈਂ, ਤੈਨੂੰ ਇਹੋ ਜਿਹੀ ਸੁਚੱਜੀ ਪਤਨੀ ਮਿਲੀ ਹੈ। ਸੁਖਵਿੰਦਰ ਬੋਲੀ, ਸਾਰੇ ਹੀ ਵਡਭਾਗੇ ਹੋ, ਮੈਂ ਵੀ ਵਡਭਾਗੀ ਹਾਂ, ਜਿਸ ਨੂੰ ਮਿੱਠੇ ਸੁਭਾਅ ਵਾਲਾ ਪਤੀ ਮਿਲਿਆ ਹੈ। ਸਤਿਕਾਰ ਕਰਨ ਵਾਲੇ ਆਗਿਆਕਾਰੀ ਬੱਚੇ ਮਿਲੇ ਹਨ। ਵਾਹਿਗੁਰੂ ਕਰੇ ਸਭ ਦੇ ਘਰ ਅਜਿਹਾ ਹੀ ਹੋਵੇ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan T V channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।